ਦੋਨਾਂ ਪਾਰਟੀਆਂ ਦਾ, ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ, ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ। ਮੁੱਖ ਮੰਤਰੀ ਦੇ ਅਹੁਦੇ, ਸੀਐਮ ਔਨ ਸੇਲ, ਕਿਸ ਤਰ੍ਹਾਂ ਮੁੱਖ ਮੰਤਰੀ ਵਿਕਦਾ ਹੈ, ਇਹ ਜਿਹੜਾ ਵੱਡਾ ਤਜਰਬਾ ਕਾਂਗਰਸ ਪਾਰਟੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ। ਨਵਜੋਤ ਕੌਰ ਸਿੱਧੂ ਕਹਿੰਦੇ ਨੇ ਕਿ 500 ਕਰੋੜ ਰੁਪਏ ਲੱਗੂਗਾ ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ, 350 ਕਰੋੜ ਰੁਪਏ ਲੱਗੂਗਾ ਤਾਂ ਫਿਰ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ। ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ ਰਹੇ ਨੇ, it means ਉਹਨਾਂ ਵਿਅਕਤੀਆਂ ਨੇ, ਜੇ ਆਪਾਂ ਮੋਟਾ-ਮੋਟਾ ਹਿਸਾਬ ਲਾਈਏ ਅਕਾਲੀ ਦਲ ਬੀਜੇਪੀ ਦਾ, ਤਾਂ ਲਗਭਗ 2000 ਕਰੋੜ ਰੁਪਏ ਤੋਂ ਉੱਪਰ ਰੁਪਏ ਜਿਹੜੇ ਦੇਗੇ ਉਹ ਖਰਚ ਕੀਤੇ ਹੋਣਗੇ। ਔਰ 2000 ਕਰੋੜ ਰੁਪਏ ਜਿਹੜਾ ਉਹਨਾਂ ਨੇ ਖਰਚ ਕੀਤਾ ਹੋਊਗਾ ਆਪਣੀਆਂ ਚਾਹੇ ਟਿਕਟਾਂ ਲੈਣ ਦੇ ਲਈ, ਚਾਹੇ ਮੁੱਖ ਮੰਤਰੀ ਦਾ ਅਹੁਦਾ ਲੈਣ ਦੇ ਲਈ, ਉਹ 2000 ਕਰੋੜ ਰੁਪਏ ਦਾ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ 20,000 ਕਰੋੜ ਰੁਪਏ ਦਾ ਖੂਨ ਚੂਸਿਆ ਹੋਊਗਾ। 20,000 ਕਰੋੜ ਰੁਪਏ ਦੀ ਉਹਨਾਂ ਨੇ ਲੁੱਟ ਖਸੁੱਟ ਕੀਤੀ ਹੋਣੀ, ਕਿਉਂਕਿ ਇੱਕ ਵਾਰ 500, ਦੂਜੀ ਵਾਰ 500 ਔਰ ਐਮਐਲਏ ਦੀ ਟਿਕਟ ਲੈਣ ਲਈ 5 ਲੱਖ, 5 ਕਰੋੜ। ਇਹ ਸਾਰੇ ਦਾ ਇਹ ਹਿਸਾਬ ਕਿਤਾਬ ਲਾਈਏ ਪਿਛਲੇ 20 ਸਾਲ ਦਾ, ਤਾਂ ਲਗਭਗ 2000 ਕਰੋੜ ਤੋਂ ਉੱਪਰ ਦੀ ਕਰਪਸ਼ਨ ਜਿਹੜੀ ਆ, ਆਫੀਸ਼ੀਅਲੀ ਕਰਪਸ਼ਨ ਜਿਹੜੀ ਆ, ਇਹਨਾਂ ਪਾਰਟੀਆਂ ਦੇ ਅੰਦਰ ਹੋਈ ਆ। ਔਰ ਲੋਕਾਂ ਦਾ ਇਹਨਾਂ ਨੇ 10 ਗੁਣਾ, 100 ਗੁਣਾ ਵਧਾ ਕੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ। ਤਾਂ ਹੀ ਪੰਜਾਬ ਦੇ ਦਲਿਤ ਵਰਗ ਦੇ ਵਜ਼ੀਫੇ, ਅਨੁਸੂਚਿਤ ਜਾਤੀਆਂ ਜਨਜਾਤੀਆਂ ਦੇ ਵਜ਼ੀਫੇ, ਸਕਾਲਰਸ਼ਿਪ ਸਕੈਮ ਹੋਏ, ਪੈਸੇ ਖਾਦੇ ਗਏ। ਤਾਂ ਹੀ ਜਿਹੜੀਆਂ ਸਾਡੀਆਂ ਨਸ਼ਾ ਛਡਾਊ ਸੈਂਟਰ ਦੇ ਅੰਦਰ ਮੈਡੀਸਨ ਵਿਕਦੀਆਂ ਸੀ, ਉਹਨਾਂ ਦੇ ਅੰਦਰ ਵੱਡੇ ਪੱਧਰ ਤੇ ਘਪਲੇ ਹੋਏ ਕਾਂਗਰਸ ਦੀ ਸਰਕਾਰ ਦੇ ਸਮੇਂ। ਤਾਂ ਹੀ ਪੰਜਾਬ ਦੇ ਅੰਦਰ ਰੇਤ ਦਾ ਮਾਫੀਆ ਚੱਲਿਆ, ਤਾਂ ਹੀ ਪੰਜਾਬ ਦੇ ਅੰਦਰ ਸ਼ਰਾਬ ਦਾ ਮਾਫੀਆ ਚੱਲਿਆ, ਤਾਂ ਹੀ ਪੰਜਾਬ ਦੇ ਅੰਦਰ ਟਰਾਂਸਪੋਰਟ ਦਾ ਮਾਫੀਆ ਚੱਲਿਆ। ਇਹ ਜਿਹੜੇ ਮਾਫੀਏ ਨੇ, ਇਹ ਜਿਹੜੇ ਪਿਛਲੇ 20 ਸਾਲਾਂ 'ਚ 2022 ਤੋਂ ਪਹਿਲਾਂ ਪੰਜਾਬ 'ਚ ਪੈਦਾ ਹੋਏ, ਇਹ ਡਿਊ ਟੂ this ਹੋਏ ਕਿ ਕਾਂਗਰਸ ਪਾਰਟੀ ਕਰਪਸ਼ਨ ਦਾ ਅੱਡਾ ਬਣ ਚੁੱਕੀ ਸੀ। ਅਕਾਲੀ ਦਲ ਬੀਜੇਪੀ ਜਿਹੜਾ ਉਹ ਕਾਂਗਰਸ ਦਾ ਕਰਪਸ਼ਨ ਦਾ ਅੱਡਾ ਬਣ ਚੁੱਕੇ ਸੀ। ਪੰਜਾਬ ਦੇ ਅੰਦਰ ਜਿਹੜੀ ਖੁੱਲੀ ਲੁੱਟ ਆ, ਉਹ ਇਹਨਾਂ ਦੋਨਾਂ ਪਾਰਟੀਆਂ ਦੇ ਰਾਜ ਦੇ ਸਮੇਂ ਪੰਜਾਬ 'ਚ ਹੋਈ ਆ। ਇੱਕ ਵੱਡਾ ਐਕਸਪੀਰੀਅੰਸ, ਜਿਹੜਾ ਸਭ ਤੋਂ ਵੱਡਾ ਐਕਸਪੀਰੀਅੰਸ ਕਿਹਦੇ ਕੋਲੇ ਆ? ਉਹ ਜਾਖੜ ਸਾਹਿਬ ਕੋਲੇ ਆ। ਸੁਨੀਲ ਜਾਖੜ ਜੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇਗੇ, ਉਹਨਾਂ ਨੇ ਦੋ ਮੁੱਖ ਮੰਤਰੀ ਦੇਖੇ।
ਇੱਕ ਮੰਤਰੀ ਮੁੱਖ ਮੰਤਰੀ ਕਿਹੜਾ ਚਲਾਇਆ ਉਹਨਾਂ ਨੇ? ਕਿਉਂਕਿ ਪ੍ਰਧਾਨ ਵੱਡਾ ਹੁੰਦਾ, ਮੁੱਖ ਮੰਤਰੀ ਛੋਟਾ ਹੁੰਦਾ। ਪਾਰਟੀ ਦਾ ਪ੍ਰਧਾਨ ਹਮੇਸ਼ਾ ਵੱਡਾ ਹੁੰਦਾਗਾ ਔਰ ਮੁੱਖ ਮੰਤਰੀ ਜਿਹੜਾ ਹੈਗਾ ਅਪਾਇੰਟ ਪਾਰਟੀ ਦਾ ਪ੍ਰਧਾਨ ਕਰਦਾ ਹੁੰਦਾਗਾ। ਕੈਪਟਨ ਸਾਹਿਬ, ਜਿਹਦੇ ਬਾਰੇ ਨਵਜੋਤ ਕੌਰ ਸਿੱਧੂ ਜੀ ਕਹਿੰਦੇ ਨੇ ਕਿ 500 ਕਰੋੜ ਰੁਪਏ ਦੀ ਕਰਪਸ਼ਨ ਹੋਈ ਆ। ਚਰਨਜੀਤ ਸਿੰਘ ਚੰਨੀ, ਜਿਹਦੇ ਬਾਰੇ ਜਾਖੜ ਸਾਹਿਬ ਕਹਿੰਦੇ ਨੇ ਕਿ ਮੈਂ ਵੀ ਸੁਣਿਆ 350 ਕਰੋੜ ਰੁਪਇਆ, ਔਰ ਚੰਨੀ ਸਾਹਿਬ ਦੇ ਭਤੀਜੇ ਕੋਲੋਂ ਲਗਭਗ 10 ਕਰੋੜ ਰੁਪਏ ਦੇ ਕਰੀਬ ਰਿਕਵਰੀ ਦਾ ਹੋਣਾ, ਅੱਜ ਉਹ ਕੇਸ ਜਿਹੜਾ ਆਨਰੇਬਲ ਅਦਾਲਤ ਦੇ ਵਿੱਚ ਚੱਲਦਾ ਹੈਗਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਪਿਛਲੇ 20 ਤੋਂ ਲੈ ਕੇ 25 ਸਾਲ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਜਿਹੜੀ ਆ ਉਹ ਮੰਤਰੀਆਂ ਦੀ ਸੇਲ ਲਾਉਂਦੀ ਰਹੀ ਆ, ਉਹ ਮੁੱਖ ਮੰਤਰੀ ਦੀ ਸੇਲ ਲਾਉਂਦੀ ਰਹੀ ਆ, ਉਹ ਟਿਕਟਾਂ ਦੀ ਸੇਲ ਲਾਉਂਦੀ ਰਹੀ ਆ। ਇਹੀ ਜਾਖੜ ਸਾਹਿਬ ਉਸੇ ਪਾਰਟੀ 'ਚ ਹੁੰਦੇ ਸੀ ਜਿਹੜੀ ਸੇਲ ਲਾਉਂਦੀ ਸੀਗੀ। ਉਦੋਂ ਇਹਨਾਂ ਨੇ ਆਪਣਾ ਧਰਮ ਨਹੀਂ ਨਿਭਾਇਆ, ਉਦੋਂ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਜਨਤਕ ਤੌਰ ਤੇ ਨਹੀਂ ਦੱਸਿਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਇੱਕ ਵਿਕਾਊ ਪਾਰਟੀ ਆ, ਕਾਂਗਰਸ ਪਾਰਟੀ ਜਿਹੜੀ ਆ ਉਹ ਵਿਕਦੀ ਆ, ਕਾਂਗਰਸ ਪਾਰਟੀ ਜਿਹੜੇ ਅਹੁਦੇ ਨੇ ਉਹ ਵੇਚੇ ਜਾਂਦੇ ਨੇਗੇ। ਪਰ ਲੇਕਿਨ ਅਫਸੋਸ, ਇਹ ਸਾਰਾ ਪੈਸਾ ਪੰਜਾਬ ਦੇ ਗਰੀਬ ਲੋਕਾਂ ਦਾ ਲੁੱਟਿਆ ਗਿਆ, ਪੰਜਾਬ ਦੇ ਕਿਸਾਨ ਦਾ ਲੁੱਟਿਆ ਗਿਆ, ਪੰਜਾਬ ਦੇ ਵਪਾਰੀ ਦਾ ਲੁੱਟਿਆ ਗਿਆ, ਪੰਜਾਬ ਦੇ ਦਲਿਤ ਵਰਗ ਦੀਆਂ ਮਿਲਦੀਆਂ ਜਿਹੜੀਆਂ ਸਹੂਲਤਾਂ ਸੀ ਉਹਨਾਂ ਨੂੰ ਖਾਧਾ ਗਿਆ, ਪੰਜਾਬ ਦੇ ਮੁਲਾਜ਼ਮਾਂ ਦਾ ਲੁੱਟਿਆ ਗਿਆ। ਕਿਉਂਕਿ ਡੈਫੀਨਿਟਲੀ ਆ ਜਦੋਂ ਜਿਹੜਾ 5 ਕਰੋੜ ਦੇ ਕੇ ਲੱਗਿਆ ਗਿਆ ਤਾਂ ਉਹ ਰਿਕਮੈਂਡੇਸ਼ਨ ਕਰਨ ਦੇ ਲਈ ਟ੍ਰਾਂਸਫਰਾਂ ਵਿੱਚ ਉਹ ਪੈਸੇ ਲੈਂਦੇ ਹੋਣਗੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅੱਜ ਪੰਜਾਬ ਦੇ ਸਾਹਮਣੇ ਇੱਕ ਤਸਵੀਰ ਆ, 24 ਘੰਟੇ ਤੋਂ ਬਾਅਦ ਦਾ ਸਮਾਂ ਹੋ ਗਿਆ, ਨਾ ਕਾਂਗਰਸ ਪਾਰਟੀ ਜਵਾਬ ਦੇ ਰਹੀ ਆ, ਨਾ ਭਾਰਤੀ ਜਨਤਾ ਪਾਰਟੀ ਜਵਾਬ ਦੇ ਰਹੀ ਆ, ਕਿਉਂਕਿ ਜਾਖੜ ਸਾਹਿਬ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨੇਗੇ, ਪਹਿਲਾਂ ਉਹ ਕਾਂਗਰਸ ਪਾਰਟੀ ਦਾ ਹਿੱਸਾ ਸੀ। ਕੈਪਟਨ ਸਾਹਿਬ ਅੱਜ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨੇ, ਪਹਿਲਾਂ ਉਹ ਕਾਂਗਰਸ ਪਾਰਟੀ ਦਾ ਹਿੱਸਾ ਸੀਗੇ। ਇਹਨਾਂ ਦੀ ਹਾਈ ਕਮਾਂਡ ਨੇ ਇੱਕ ਵਾਰ ਵੀ ਨਹੀਂ ਦੱਸਿਆ ਕਿ ਇਹ ਸੱਚ ਆ ਜਾਂ ਝੂਠ ਆ। ਇੱਕ ਵੀ ਸਟੇਟਮੈਂਟ 24 ਘੰਟੇ ਬੀਤਣ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਈ। ਕੀ ਇਹ ਸੱਚ ਆ ਕਿ ਕਾਂਗਰਸ ਪਾਰਟੀ ਦੇ ਉਸ ਸਮੇਂ ਦੇ ਮੁੱਖ ਮੰਤਰੀ ਦੀ ਪਾਕਿਸਤਾਨ ਦੀ ਇੱਕ ਮਹਿਲਾ ਮਿੱਤਰ ਦੇ ਰਾਹੀਂ ਜੋ ਪੈਸਾ ਉਸ ਸਮੇਂ ਦਾ ਜਿਹੜਾ ਮਾਫੀਆ ਰਾਜ ਇਕੱਠਾ ਹੋਇਆ, ਕਿ ਉਹ ਪੈਸਾ ਕਿੱਥੇ ਗਿਆ? ਉਹਦਾ ਵੀਜ਼ਾ ਕੀ ਭਾਰਤੀ ਜਨਤਾ ਪਾਰਟੀ ਲਾਉਂਦੀ ਸੀ? ਕਿ ਕੈਪਟਨ ਸਾਹਿਬ ਦੀ ਬਾਂਹ ਮਰੋੜ ਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਗਿਆ? ਕਿਉਂਕਿ ਕਾਂਗਰਸ ਦੇ ਰਾਜ ਦੇ ਸਮੇਂ ਪੂਰੀ ਵੱਡੀ ਲੁੱਟ ਜਿਹੜੀ ਆ, ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਈ ਸੀਗੀ। ਕਿਸ ਤਰ੍ਹਾਂ ਆਰਗੇਨਾਈਜੇਸ਼ਨ ਢੰਗ ਦੇ ਆਰਗੇਨਾਈਜ਼ ਤਰੀਕੇ ਦੇ ਨਾਲ ਲੁੱਟ ਜਿਹੜੀ ਆ, ਉਹ ਲੋਕਾਂ ਦੀ ਹੋ ਰਹੀ ਸੀਗੀ। ਬੱਚਾ ਬੱਚਾ ਜਾਣਦਾ ਕਿ ਸਾਰੇ ਅਹੁਦੇ ਜਿਹੜੇ ਨੇ ਕਾਂਗਰਸ ਪਾਰਟੀ ਦੇ, ਇਹ ਆਪ ਕਹਿੰਦੇ ਹੁੰਦੇ ਸੀ ਕਾਂਗਰਸੀ ਸਾਰੇ ਕਿ ਜੀ ਸਾਰੇ ਅਹੁਦੇ ਜਿਹੜੇ ਨੇਗੇ, ਉਹ ਕੈਪਟਨ ਸਾਹਿਬ ਨਹੀਂ, ਉਹਨਾਂ ਦੇ ਦੋਸਤ ਦਿੰਦੇ ਨੇਗੇ। ਤੁਹਾਨੂੰ ਯਾਦ ਹੋਊਗਾ, ਬਹੁਤ ਸਾਰੇ ਅਹੁਦੇ ਯੂਪੀ ਦੇ ਜਿਹੜੇ ਸਾਬਕਾ ਬਿਊਰੋਕਰੇਟ ਸੀ, ਯੂਪੀ ਦੇ ਜਿਹੜੇ ਸਾਬਕਾ ਜਸਟਿਸ ਸੀ, ਉਹਨਾਂ ਨੂੰ ਪੰਜਾਬ ਦੀ ਹਿਊਮਨ ਰਾਈਟਸ ਦੇ ਅੰਦਰ ਪੰਜਾਬ ਦੀਆਂ ਵੱਡੀਆਂ ਵੱਡੀਆਂ ਪੋਸਟਾਂ ਦੇ ਉੱਤੇ ਲਾਇਆ ਗਿਆ ਸੀਗਾ, ਜਿਹੜੇ ਸਿੱਧੇ ਜਾਂ ਅਸਿੱਧੇ ਢੰਗ ਨਾਲ ਉਸ ਮਹਿਲਾ ਮਿੱਤਰ ਦੇ ਨਾਲ ਸੰਬੰਧ ਰੱਖਦੇ ਸੀ। ਸੋ ਮੈਂ ਸਮਝਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਜਾਖੜ ਸਾਹਿਬ ਦੇ ਪੁਰਾਣੇ ਰੋਲ ਬਾਰੇ, ਕੈਪਟਨ ਸਾਹਿਬ ਦੇ ਪੁਰਾਣੇ ਰੋਲ ਬਾਰੇ, ਨਵਜੋਤ ਸਿੰਘ ਸਿੱਧੂ ਦੇ ਪੁਰਾਣੇ ਰੋਲ ਬਾਰੇ, ਨਵਜੋਤ ਕੌਰ ਸਿੱਧੂ ਦੇ ਪੁਰਾਣੇ ਰੋਲ ਬਾਰੇ ਜਨਤਕ ਤੌਰ ਤੇ ਦੱਸਣਾ ਚਾਹੀਦਾ ਕਿ ਕਿੰਨੀ ਵੱਡੀ ਕਰਪਸ਼ਨ ਜਿਹੜੀ ਹੁੰਦੀ ਸੀ। ਪਰ ਅੱਜ ਪੰਜਾਬ ਦੇ ਲੋਕਾਂ ਨੂੰ ਗੱਲ ਸਾਹਮਣੇ ਆ ਗਈ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਉਹ ਭਾਰਤੀ ਜਨਤਾ ਪਾਰਟੀ ਆ, ਇਹ ਸਾਰੀਆਂ ਪਾਰਟੀਆਂ ਕਰਪਸ਼ਨ ਦਾ ਸਹਾਰਾ ਲੈ ਕੇ, ਕਰਪਸ਼ਨ ਨੂੰ ਕੇਂਦਰ ਬਿੰਦੂ ਕਰਕੇ ਫਿਰ ਉਹ ਲੋਕਾਂ ਨੂੰ ਭਰਮਾਉਂਦੀਆਂ ਨੇਗੀਆਂ, ਫਿਰ ਇਹ ਲੋਕਾਂ ਤੇ ਰਾਜ ਕਰਦੀਆਂ ਨੇ। ਇਹ ਤਾਂ ਪੋਸੀਬਲ ਹੋਇਆਗਾ ਜੇ ਅੱਜ ਪੰਜਾਬ ਦੇ ਅੰਦਰ ਪੰਜਾਬ ਦੇ 3 ਕਰੋੜ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਜੇ ਅੱਜ 95 ਐਮਐਲਏ ਆਮ ਆਦਮੀ ਪਾਰਟੀ ਦੇ ਜਿਤਾਏ, ਜੇ ਅੱਜ ਤੀਜੀ ਧਿਰ ਪੰਜਾਬ ਦੇ ਲੋਕਾਂ ਨੇ ਸਾਹਮਣੇ ਲਿਆਂਦੀ, ਜੇ ਅੱਜ ਪੰਜਾਬ ਦੇ ਇਮਾਨਦਾਰ ਬੇਦਾਗ ਸਿਆਸਤਦਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਜੜ ਜਿਹੜੀ ਆ ਪੁੱਟੀ, ਲੋਕਾਂ 'ਚ ਦੱਸਿਆ ਕਿ ਕਿਸ ਤਰ੍ਹਾਂ ਅਕਾਲੀ ਦਲ ਪੰਜਾਬ ਨੂੰ ਖਾ ਰਿਹਾ, ਕਿਸ ਤਰ੍ਹਾਂ ਗੁਰਦੁਆਰਿਆਂ ਤੇ ਕਬਜ਼ਾ ਕਰਕੇ ਗੋਲਕਾਂ ਦਾ ਪੈਸਾ ਖਾਧਾ ਜਾ ਰਿਹਾ, ਕਿਸ ਤਰ੍ਹਾਂ ਕਾਂਗਰਸ ਪਾਰਟੀ ਰਾਜ ਚ ਆ ਕੇ ਕਰਪਸ਼ਨ ਕਰਦੀ ਆ, ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਕਰਪਸ਼ਨ ਕਰਦੀ ਆ। ਇਹ ਗੱਲ ਅੱਜ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਸਾਫ਼ ਹੋ ਗਈ, ਸਪਸ਼ਟ ਹੋ ਗਈ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਤੋਂ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇਗੀਆਂ, ਇਹ ਕਰਪਸ਼ਨ ਦਾ ਸਹਾਰਾ ਲੈ ਕੇ ਰਾਜ ਕਰਦੀਆਂ ਨੇਗੀਆਂ। ਪਰ ਅੱਜ 3 ਕਰੋੜ ਪੰਜਾਬੀ ਜਿਹੜੇ ਨੇ, ਉਹ ਸੁਰਖਰੂ ਨੇਗੇ। ਅੱਜ ਪੰਜਾਬ ਦੇ ਦਲਿਤਾਂ ਤੇ ਅਤਿਆਚਾਰ ਨਹੀਂ ਹੋ ਰਿਹਾ। ਅੱਜ ਪੰਜਾਬ ਦੇ ਦਲਿਤ ਵਿਦਿਆਰਥੀਆਂ ਦਾ ਵਜ਼ੀਫਾ ਨਹੀਂ ਖਾਧਾ ਜਾ ਰਿਹਾ। ਅੱਜ ਕੋਈ ਸਕਾਲਰਸ਼ਿਪ ਸਕੈਮ ਨਹੀਂ ਹੋ ਰਿਹਾ। ਅੱਜ ਕੋਈ ਟਰਾਂਸਪੋਰਟ ਦਾ ਸਕੈਮ ਨਹੀਂ ਹੋ ਰਿਹਾ।
ਅੱਜ ਕੋਈ ਲੈਂਡ ਦੇ ਸਕੈਮ ਨਹੀਂ ਹੋ ਰਹੇ। ਇਹ ਤਾਂ ਹੀ ਪੋਸੀਬਲ ਹੋਇਆਗਾ ਜੇ 3 ਕਰੋੜ ਪੰਜਾਬੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਪੰਜਾਬ ਚ ਲਿਆਂਦੀ।